ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ। ਨਮੋ ਮਾਤਾ ਸਾਹਿਬ ਦੇਵਾ, ਨਮੋ ਮਾਤਾ ਸਾਹਿਬ ਦੇਵਾ। ਸੱਚੇ ਪਾਤਸ਼ਾਹ ਮਹਾਰਾਜ ਦੇ ਵਚਨ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੋ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਬਾਣੀ ਵਿੱਚ ਪੂਰਨ ਤੌਰ ਤੇ, ਪਰਪੱਕ ਤੌਰ ਤੇ ਬਚਨ ਕੀਤੇ ਨੇ ਕਿ ਬਾਣੀ ਦੇ ਨਾਲ ਦੁੱਖ, ਰੋਗ, ਸੰਤਾਪ, ਰੋਗ ਦੂਰ ਹੁੰਦੇ ਨੇ। ਸੋ ਅੱਜ ਸੰਸਾਰ ਦੇ ਉੱਤੇ ਜਿਹੜਾ ਚਿੰਤਾ ਰੋਗ ਹੈ, ਸਭ ਤੋਂ ਵੱਡਾ ਰੋਗ ਹੈ, ਜਿਹਨੂੰ ਡਾਕਟਰ ਵੀ ਕਹਿੰਦੇ ਨੇ ਟੈਨਸ਼ਨ ਹੈ, ਟੈਨਸ਼ਨ। ਸੋ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਜੇ ਗੁਰੂ ਅਰਜਨ ਦੇਵ ਮਹਾਰਾਜ ਤੋਂ ਪੁੱਛੇ ਵੀ ਚਿੰਤਾ ਕਿਵੇਂ ਜਾਵੇਗੀ, ਚਿੰਤਾ ਕਿਵੇਂ ਹਟੇਗੀ, ਗੁਰੂ ਸਾਹਿਬ ਵਚਨ ਕਰਦੇ ਨੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਚਿੰਤਾ ਦੂਰ ਕਰਨ ਦਾ ਉਪਾਅ ਕਿ ਤੁਹਾਨੂੰ ਸਵਾਸਾਂ ਦਾ, ਸਾਹਾਂ ਦਾ ਗਿਆਨ, ਇਲਮ ਹੋਣਾ ਜ਼ਰੂਰੀ ਹੈ। ਸਾਹਾਂ ਦਾ ਗਿਆਨ ਸੰਗਤ ਜੀ ਸਿਰਫ ਤੇ ਸਿਰਫ ਬੰਦਾ ਹੀ ਕਰ ਸਕਦਾ ਹੈ, ਹੋਰ ਕਿਸੇ ਜੂਨੀ ਵਿੱਚ ਨਹੀਂ। ਨਹੀਂ ਤਾਂ ਬਸ ਬੰਦਾ ਖਾ ਲਿਆ, ਪੀ ਲਿਆ, ਸੌਂ ਲਿਆ, ਹੰਢਾ ਲਿਆ, ਇਸ ਤਰ੍ਹਾਂ ਸਾਰੀ ਜ਼ਿੰਦਗੀ ਬਤੀਤ ਕਰਕੇ ਚਲਿਆ ਜਾਂਦਾ ਹੈ। ਔਰ ਨਾਲ ਚਿੰਤਾ ਰੋਗ, ਚਿਤਵਣੀਆਂ, ਦਵਾਈਆਂ। ਗੁਰੂ ਸਾਹਿਬ ਕਹਿੰਦੇ ਤੇਰੇ ਅੰਦਰ ਹੀ ਹੈ ਦਵਾਈ। ਨਾਮ ਔਖਦ ਸਭ ਘਟ ਹੈ ਭਾਈ, ਪੂਰੇ ਗੁਰ ਪੂਰੇ ਬਿਨ ਬਿਧ ਨਾ ਬਣਾਈ। ਕਹਿੰਦੇ ਨਾਮ ਦਾਰੂ ਦਵਾਈ ਸਾਰੇ ਘਟਾਂ ਵਿੱਚ, ਸਾਰੇ ਸਰੀਰਾਂ ਵਿੱਚ ਹੈ, ਪਰ ਗੁਰੂ ਦੀ ਦੱਸੇ ਬਿਨਾ, ਮੱਤ ਬਿਨਾ ਇਹ ਸਮਝ ਨਹੀਂ ਆਉਂਦੀ, ਵਿਧੀ ਨਹੀਂ ਬਣਦੀ। ਸੋ ਚਿੰਤਾ ਹੈ ਨਾ ਜਿਹੜੀ ਸੰਗਤ ਜੀ, ਚਿੰਤਾ ਸਾਨੂੰ ਕਿਉਂ ਲੱਗਦੀ? ਚਿੰਤਾ ਇੱਕ ਖਿਆਲ ਨੇ। ਜੇ ਤਾਂ ਆਪਾਂ ਨੇ ਹਰ ਇੱਕ ਦੁੱਖ ਦੇ ਵਿੱਚ ਸੁੱਖ ਛੁਪਿਆ ਹੋਇਆ ਹੈ, ਸੁੱਖ ਦੇ ਵਿੱਚ ਦੁੱਖ ਛੁਪਿਆ ਹੋਇਆ ਹੈ। ਦੇਖੋ, ਦੁਨੀਆ ਉਹਦੇ ਤੇ ਵਿਆਹ ਦਾ ਕਾਰਜ, ਬੱਚਾ ਬੱਚੀ ਦਾ ਕਾਰਜ ਹੈ ਜਿਹੜਾ, ਖੁਸ਼ੀ ਦਾ ਕਾਰਜ ਹੈ ਕਿ ਦੋ ਜੀ, ਦੋ ਪਰਿਵਾਰਾਂ ਦਾ ਆਪਸ ਦੇ ਵਿੱਚ ਸੁਮੇਲ ਹੋਵੇਗਾ, ਸਾਡੇ ਬੱਚੇ ਦੀ ਸ਼ਾਦੀ ਹੈ। ਪਰ ਜਿੰਨਾ ਹੈਗੇ ਤਾਂ ਗੱਲ ਤਾਂ ਖੁਸ਼ੀ ਦੀ ਹੈ, ਇਹ ਵਿਆਹ ਦਾ ਕਾਰਜ ਹੈ, ਆਨੰਦ ਕਾਰਜ ਹੈ।
ਖੁਸ਼ੀ ਦਾ ਕਾਰਜ ਹੈ, ਪਰ ਖੁਸ਼ੀ ਦੇ ਵਿੱਚ ਹੀ ਦੁੱਖ ਛੁਪਿਆ ਹੋਇਆ। ਜਿਨ੍ਹਾਂ ਨੂੰ ਆਰਥਿਕ ਤੌਰ ਤੇ ਤੰਗੀ ਹੈ ਵੀ ਹਾਏ ਖਰਚ ਹੋਵੇਗਾ, ਕਿਵੇਂ ਬਣੇਗਾ, ਕਿਵੇਂ ਨਹੀਂ ਕਰੇਗਾ, ਕਈਆਂ ਤਾਂ ਇੰਨੀ ਤੰਗੀ ਹੁੰਦੀ ਹੈ ਉਹਨਾਂ ਦਾ। ਚਲੋ ਚੰਗੇ ਲੋਕਾਂ ਨੇ ਜਿਹੜਾ ਸਮਾਜ ਦਾ ਭਲਾ ਕਰਦੇ ਨੇ, ਉਹ ਧੀਆਂ ਦੇ ਵਿਆਹ ਕਰਦੇ ਨੇ, ਚੰਗੀ ਗੱਲ ਹੈ। ਪਰ ਗਰੀਬ ਬੰਦੇ ਵਾਸਤੇ ਖੁਸ਼ੀ ਦੀ ਗੱਲ ਵੀ ਦੁੱਖ ਹੈ। ਇਸ ਤਰ੍ਹਾਂ ਦੁੱਖ ਵਿੱਚ ਸੁੱਖ ਹੈ, ਸੁੱਖ ਵਿੱਚ ਦੁੱਖ ਹੈ। ਸੋ ਚਿੰਤਾ ਕਿਸੇ ਨਾ ਕਿਸੇ ਤਰ੍ਹਾਂ, ਕਿਸੇ ਨਾ ਕਿਸੇ ਤਰ੍ਹਾਂ ਹਰ ਇੱਕ ਬੰਦੇ ਨੂੰ ਲੱਗੀ ਹੋਈ ਹੈ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਮਹਾਰਾਜ ਕਹਿੰਦੇ ਚਿੰਤਾ ਕਿਵੇਂ ਦੂਰ ਹੋਵੇਗੀ? ਗੁਰੂ ਸਾਹਿਬ ਕਹਿੰਦੇ ਸਾਹਾਂ ਦਾ ਗਿਆਨ ਕਰੋ। ਸਾਹਾਂ ਦਾ ਗਿਆਨ ਕਿਵੇਂ? ਕਿਉਂਕਿ ਸਾਡੇ ਜਿਹੜੇ ਖਿਆਲ ਨੇ, ਖਿਆਲ ਹੀ ਸਾਨੂੰ ਦੁਖੀ ਕਰਦੇ ਨੇ, ਖਿਆਲ ਹੀ ਸੁਖੀ ਕਰਦੇ ਨੇ। ਪਰ ਜੇ ਖਿਆਲ ਸਦਾ ਵਾਸਤੇ ਮਿਟ ਜਾਣ, ਸੰਸਾਰੀ ਖਿਆਲ ਆਉਣ ਹੀ ਨਾ, ਗੁਰੂ ਸਾਹਿਬ ਕਹਿੰਦੇ ਫੇਰ ਤੁਹਾਨੂੰ ਸਾਹਾਂ ਦਾ ਗਿਆਨ ਹੋਣਾ ਜ਼ਰੂਰੀ ਹੈ ਸੰਸਾਰੀ ਖਿਆਲਾਂ ਤੋਂ ਟੁੱਟਣ ਵਾਸਤੇ। ਪਹਿਲੀ ਵਾਰ ਤਾਂ ਸਾਨੂੰ ਇਹ ਗਿਆਨ ਹੋਣਾ ਚਾਹੀਦਾ ਹੈ, ਜਦੋਂ ਆਪਾਂ ਕਹੀਏ ਕਿਸੇ ਨੂੰ ਕਿ ਤੈਨੂੰ ਸਾਹ ਆਉਂਦੇ ਨੇ, ਫਿਰ ਬੰਦਾ ਆਪਦੇ ਸਾਹਾਂ ਦਾ ਧਿਆਨ ਧਰਦਾ ਵੀ ਦੇਖ ਤੈਨੂੰ ਸਾਹ ਆਉਂਦਾ, ਉਹ ਆਪਦੇ ਸਾਹਾਂ ਦਾ ਧਿਆਨ ਆਉਂਦਾ ਕਰਦਾ, ਆਪਦੇ ਨੱਕ ਦੇ ਮੂਹਰੇ ਸੁਰਤੀ ਲੈ ਕੇ ਜਾਂਦਾ ਵੀ ਹਾਂ ਸਾਹ ਆਉਂਦਾ, ਸਾਹ ਜਾਂਦਾ। ਸੋ ਇਹ ਪਵਨ ਹੈ ਸੰਗਤ ਜੀ, ਇਹ ਪੌਣ ਹੈ, ਇਹ ਹਵਾ ਹੈ। ਜਿਹੜਾ ਸਾਡਾ ਮਨ ਹੈ, ਮਨ ਕਾਹਦੀ ਸਵਾਰੀ ਕਰਦਾ ਹੈ? ਜਿਵੇਂ ਕੋਈ ਮੋਟਰਸਾਈਕਲ ਦੀ ਸਵਾਰੀ ਕਰਦਾ, ਕੋਈ ਗੱਡੀ ਦੀ ਸਵਾਰੀ ਕਰਦਾ, ਕੋਈ ਜਹਾਜ਼ ਦੀ, ਕੋਈ ਘੋੜੇ ਦੀ ਸਵਾਰੀ ਕਰਦਾ ਹੈ। ਜਿਹੜਾ ਮਨ ਹੈ, ਮਨ ਕਾਹਦੀ ਸਵਾਰੀ ਕਰਦਾ? ਮਨ ਸਵਾਰੀ ਕਰਦਾ ਸੰਗਤ ਜੀ ਸਾਹ ਦੀ, ਪੌਣ ਦੀ। ਜੇ ਆਪਾਂ ਨੇ ਉਹਦੇ ਸਾਹ, ਆਪਣੇ ਸਾਹ ਰੋਕ ਲਏ, ਸਾਹ ਦਾ ਸਾਧਨ ਖੋਹ ਲਿਆ, ਵਹੀਕਲ ਖੋਹ ਲਿਆ, ਤਾਂ ਮਨ ਪਿੰਗਲਾ ਹੋ ਜਾਂਦਾ ਹੈ। ਪਾਵੋਂ ਤੇ ਪਿੰਗਲ ਭਇਆ, ਜਾਣੀ ਕਿ ਉਹ ਮਨ ਨੂੰ ਅਧਰੰਗ ਹੋ ਗਈ, ਮਨ ਚੱਲ ਨਹੀਂ ਸਕਦਾ, ਪਿੰਗਲਾ ਹੋ ਗਿਆ। ਕਿਉਂ? ਜਿਹੜੀ ਉਹਦੀ ਅਸਵਾਰੀ ਸੀ ਸਾਹ ਮਨ ਦੀ, ਉਹ ਖੋਹ ਲਈ। ਕਿਉਂ? ਅਸੀਂ ਸਵਾਸ ਰੋਕ ਲਏ। ਜਿਹੜੇ ਜੋਗੀ ਲੋਕ ਸੀ, ਮਹਾਰਾਜ ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ।
4 ਯੁੱਗਾਂ ਤੋਂ 40 ਯੁੱਗ, 4 ਗੁਣਾ 10 ਦਸੂਣੀ 10, 4 ਯੁੱਗਾਂ ਤੋਂ 40 ਯੁੱਗ ਵੀ ਆਰਜਾ ਹੋ ਸਕਦੀ ਹੈ ਸਾਹਾਂ ਨੂੰ ਰੋਕ ਰੋਕ ਕੇ। ਕਿਉਂ ਸਾਹਾਂ ਦੇ ਜਿਹੜੀ ਸਾਡੀ ਜ਼ਿੰਦਗੀ ਹੈ ਖਾਣ ਪੀਣ ਦੇ ਨਾਲ ਮੁੱਕਦੀ ਹੈ, ਬਹੁਤਾ ਖਾਣ ਦੇ ਨਾਲ ਖਾਣਾ ਪੀਣਾ ਪੂਰਾ ਹੋ ਜਾਂਦਾ ਹੈ, ਤੇ ਇੱਕ ਸਵਾਸ ਲੈਣ ਦੇ ਨਾਲ ਜਿੰਨੇ ਸਾਹ ਲਵਾਂਗੇ ਸਾਡੀ ਉਮਰ ਮੁੱਕੂਗੀ। ਜਿੰਨੇ ਸਾਹਾਂ ਵਿੱਚ ਸਹਿਜ ਹੈ, ਠਹਿਰਾਅ ਹੈ, ਧੀਮੀ ਗਤੀ ਵਿੱਚ ਟਿਕਾਅ ਵਿੱਚ ਰਹਾਂਗੇ, ਸਾਡੀ ਉਮਰ ਵੀ ਵਧੇਗੀ। ਇਹ ਜੋਗੀਆਂ ਨੇ ਕਰਕੇ ਦਿਖਾਇਆ, ਕਰ ਵੀ ਰਹੇ ਨੇ ਹੁਣ ਵੀ। ਸੋ ਜਿੰਨਾ ਅਸੀਂ ਸਹਿਜ ਵਿੱਚ ਰਹਾਂਗੇ, ਸਾਹਾਂ ਦਾ ਧਿਆਨ ਲਾਵਾਂਗੇ, ਸਾਨੂੰ ਟਿਕਾਅ ਆਵੇਗੀ। ਜਿਹੜਾ ਕੁਛ ਖਿਆਲਾਂ ਵਿੱਚ ਸੋਚਦੇ ਹਾਂ ਸੰਸਾਰ ਦੇ ਵਿੱਚ, ਉਹ ਮਨ ਬਾਹਰ ਜਾਂਦਾ, ਮਨ ਟਿਕ ਗਿਆ। ਜਦੋਂ ਸਾਹਾਂ ਨੂੰ ਆਪਾਂ ਦੇਖਾਂਗੇ, ਸਾਹਾਂ ਦੀ ਸੁਰਤੀ ਆਵੇਗੀ ਵੀ ਮੇਰਾ ਸਾਹ ਬਾਹਰ ਨੂੰ ਜਾਂਦਾ ਹੈ, ਮੇਰਾ ਸਾਹ ਅੰਦਰ ਨੂੰ ਆਉਂਦਾ ਹੈ। ਗੁਰੂ ਸਾਹਿਬ ਕਹਿੰਦੇ ਸਵਾਸ ਸਵਾਸ ਸਿਮਰੋ ਗੋਬਿੰਦ। ਪਹਿਲਾਂ ਸਾਹਾਂ ਦਾ ਧਿਆਨ ਧਰੋ, ਦੇਖੋ ਖਾਲੀ ਸਾਹ, ਫਿਰ ਸਾਹਾਂ ਦੇ ਨਾਲ ਮਿਲਾ ਕੇ ਵਾਹਿਗੁਰੂ ਦਾ ਭਜਨ ਸ਼ੁਰੂ ਕਰ ਦਿਓ। ਅੰਦਰ ਨੂੰ ਸਾਹ ਜਾਂਦਾ ਹੈ ਵਾਹੇ, ਤੇ ਬਾਹਰ ਨੂੰ ਜਾਂਦਾ ਗੁਰੂ, ਜਾਂ ਬਾਹਰ ਨੂੰ ਵਾਹੇ ਅੰਦਰ ਨੂੰ ਗੁਰੂ, ਜਾਣੀ ਕਿ ਸਾਹ ਖਾਲੀ ਨਾ ਹੋਵੇ। ਜਦੋਂ ਸਾਡਾ ਸਾਹ ਨਾਮ ਦੇ ਨਾਲ ਭਰ ਗਿਆ, ਮਹਾਰਾਜ ਕਹਿੰਦੇ ਦਵਾਈਆਂ ਦੀ ਲੋੜ ਨਹੀਂ, ਕੋਈ ਟੈਨਸ਼ਨ ਨਹੀਂ, ਸੰਸਾਰ ਤੋਂ ਟੁੱਟ ਜਾਂਗੇ, ਨਿਰੰਕਾਰ ਨਾਲ ਜੁੜਾਂਗੇ। ਕਬੀਰ ਸਾਹਿਬ ਤਾਂ ਕਹਿੰਦੇ ਤੁਸੀਂ ਇੱਕ ਸਕਿੰਟ ਦੇ ਵਿੱਚ ਪ੍ਰਮਾਤਮਾ ਨਾਲ ਜੁੜ ਸਕਦੇ ਹੋ। ਕਿਉਂ? ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਏ। ਕਹਿੰਦੇ ਜੇ ਤੁਸੀਂ ਨਾ ਟੁੱਕ ਕਰ ਦੋਗੇ, ਟੁੱਕਣਾ ਕੱਟ ਦੇਣਾ, ਸਾਹਾਂ ਨੂੰ ਦਮ ਨੂੰ ਤੋੜ ਲਵਾਂਗੇ ਆਪਾਂ। ਹਮ ਆਦਮੀ ਏਕਦਮੀ, ਜੇ ਦਮ ਅੰਦਰ ਜਾਂਦਾ ਬਾਹਰ ਜਾਂਦਾ ਤਾਂ ਅਸੀਂ ਆਦਮੀ। ਸਾਹ ਦਮ ਆ ਗਿਆ ਆਦਮੀ, ਜੇ ਦਮ ਨਾ ਆਇਆ ਆਦਮੀ ਨਹੀਂ, ਅਸੀਂ ਖਤਮ। ਸੋ ਸਾਹਾਂ ਦੇ ਨਾਲ ਜਦੋਂ ਸਾਹ ਬਾਹਰ ਜਾਂਦਾ ਹੈ ਤਾਂ ਅੰਦਰ ਨੂੰ ਮੁੜਦਾ ਹੈ। ਸਾਹਾਂ ਨੂੰ ਲੱਦ ਲੋ ਨਾਮ ਦੇ ਨਾਲ, ਸਾਹ ਭਰਿਆ ਹੋਵੇ ਨਾਮ ਦੇ ਨਾਲ। ਜਿਹੜਾ ਸਾਹਾਂ ਦਾ ਸਿਮਰਨ ਕਰਨ ਲੱਗ ਪਿਆ ਉਹਦੀ ਚਿੰਤਾ ਮਿਟ ਗਈ। ਸਾਹ ਸਾਹ ਸਿਮਰੋ ਗੋਬਿੰਦ, ਮਨ ਉਤਰ ਕੀ ਅੰਤਰ ਕੀ ਉਤਰੈ ਚਿੰਦ। ਇਹ ਸਾਹਾਂ ਦਾ ਸਿਮਰਨ ਹੋਵੇਗਾ ਕਿਵੇਂ? ਪਹਿਲਾਂ ਬੋਲ ਬੋਲ ਕੇ ਵੈਖਰੀ ਵੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਹੁਤੇ ਬੰਦੇ ਕਹਿੰਦੇ ਨੇ ਕੁਛ ਨਹੀਂ ਬਣਦਾ ਗੁਰੂ ਘਰ ਜਾਣ ਦੇ ਨਾਲ, ਕੁਛ ਨਹੀਂ ਬਣਦਾ ਮੱਥਾ ਟੇਕਣ ਦੇ ਨਾਲ, ਮਨ ਸਾਫ਼ ਹੋਣਾ ਚਾਹੀਦਾ। ਸੰਗਤ ਜੀ, ਸਾਫ਼ ਮਨ ਵਾਸਤੇ ਮਹਾਰਾਜ ਕਹਿੰਦੇ ਉਹ ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਗੁਰੂ ਸਾਹਿਬ ਕਹਿੰਦੇ ਨਾਮ ਤੋਂ ਬਿਨਾਂ ਕਿਸੇ ਦੀ ਸਫਾਈ ਨਹੀਂ ਹੈਗੀ ਮਨ ਦੀ।
ਜੇ ਕੋਈ ਆਪਦੇ ਆਪ ਨੂੰ ਸੱਚਾ ਕਹਾਉਂਦਾ, ਜਦੋਂ ਮਹੀਨਾ, ਸਾਲ, 2 ਸਾਲ ਸਾਫ਼ ਰਹਿ ਜਾਊਗਾ, ਪਰ ਉਹਦੇ ਹੱਥ ਵਿੱਚ ਤਾਕਤ ਦੇ ਕੇ ਦੇਖੋ, ਕੋਈ ਡਿਊਟੀ ਦੇ ਕੇ ਦੇਖੋ, ਕੋਈ ਐਸਾ ਉਹਦੇ ਹੱਕ ਦੇ ਕੇ ਦੇਖੋ, ਉਹਨੂੰ ਕੋਈ ਵੀ ਲੱਖਾਂ ਦਾ ਕਰੋੜਾਂ ਦਾ ਆਮਦਨ ਦੇ ਕੇ ਦੇਖੋ, ਜੇ ਲੋਕਾਂ ਵਿੱਚ ਵੰਡਣਾ ਹੋਵੇ, 3 ਮਹੀਨਿਆਂ ਬਾਅਦ ਸ਼ਿਕਾਇਤਾਂ ਆਉਣ ਲੱਗ ਜਾਣਗੀਆਂ ਕਿ ਸਾਰਾ ਪੈਸਾ ਹੜੱਪ ਗਿਆ, ਉਹਦੀ ਮੈਲ ਚੜ੍ਹਨੀ ਸ਼ੁਰੂ ਹੋ ਜਾਏਗੀ। ਜਦ ਤੱਕ ਬੰਦੇ ਦੇ ਹੱਥ ਵਿੱਚ ਤਾਕਤ ਨਹੀਂ ਨਾ, ਉਦੋਂ ਹੀ ਲੱਗਦਾ ਕਿ ਨਰਮ ਹੈ, ਨਿਮਰਤਾ ਵਾਲਾ, ਇਹ ਸਾਫ਼ ਹੈ। ਕਈ ਵਾਰੀ ਮਜਬੂਰੀ ਦਾ ਨਾਮ ਵੀ ਸ਼ੁਕਰੀਆ ਹੁੰਦਾ ਹੈ। ਸੋ ਨਾਮ ਤੋਂ ਬਿਨਾਂ ਕੋਈ ਸ਼ੁੱਧ ਨਹੀਂ ਹੋ ਸਕਦਾ, ਕਿਉਂ ਨਾਮ ਵਿੱਚ ਜਿਸ ਤਰ੍ਹਾਂ ਦਾ ਪ੍ਰਮਾਤਮਾ ਵਾਹਿਗੁਰੂ ਆਪ ਹੈ, ਉਸ ਤਰ੍ਹਾਂ ਹੀ ਵਾਹਿਗੁਰੂ ਦੇ ਨਾਮ ਵਿੱਚ ਤਸੀਰ ਹੈ ਵਾਹਿਗੁਰੂ ਦੀ। ਸੋ ਇਸ ਤਰ੍ਹਾਂ ਸਾਹਾਂ ਦਾ ਸਿਮਰਨ ਬੋਲ ਬੋਲ ਕੇ ਕਰੋ, ਫਿਰ ਇਹ ਸਾਹਾਂ ਤੇ ਆ ਜਾ, ਅੰਦਰ ਨੂੰ ਸਾਹ ਜਾਣ ਵੇਲੇ ਮੂਲ ਮੰਤਰ ਵੀ ਹੋ ਜਾਂਦਾ ਹੈ, ਬਾਹਰ ਨੂੰ ਵੀ ਮੂਲ ਮੰਤਰ ਹੋ ਜਾਂਦਾ, ਫਿਰ ਸਾਹ ਖੜਨ ਲੱਗ ਜਾਂਦੇ ਨੇ ਸਹਿਜ ਦੇ ਵਿੱਚ। ਜੇ ਆਪਾਂ 1 ਮਿੰਟ ਵਿੱਚ 18-20 ਸਾਹ ਲੈਂਦੇ ਹਾਂ, ਹੌਲੀ ਹੌਲੀ ਇਹ 10 ਸਾਹ ਲੈਣ ਲੱਗ ਜਾਂਦਾ ਹੈ, ਫਿਰ 5 ਸਾਹ, ਫਿਰ 3 ਸਾਹ ਵੀ ਟਿਕਾਈ ਦੇ ਨਾਲ। ਇਹ ਅਭਿਆਸ ਦੀਆਂ ਗੱਲਾਂ ਨੇ। ਜੇ ਤੁਸੀਂ ਕਹੋਗੇ ਵੀ ਬੈਠ ਕੇ ਸਿਮਰਨ ਕਰ ਲਿਆ ਜੇ ਤਾਂ ਕੰਮ ਕੌਣ ਕਰੂਗਾ, ਇਹ ਤਾਂ ਅੰਮ੍ਰਿਤ ਜਿਨ੍ਹਾਂ ਨੇ ਸੰਗਤ ਜੀ ਕਰਨਾ ਉਹ ਅੰਮ੍ਰਿਤ ਵੇਲੇ ਕਰ ਲੈਣਗੇ, ਕਿਉਂਕਿ ਟਿਕਾ ਦੇ ਵਿੱਚ ਨੀਂਦ ਦੀ ਵੀ ਲੋੜ ਨਹੀਂ ਹੁੰਦੀ ਸਹਿਜ ਵਿੱਚ। ਇਸ ਕਰਕੇ ਸਾਹਾਂ ਦਾ ਸਿਮਰਨ ਕਰਨਾ ਸਿੱਖੋ। ਗੁਰੂ ਸਾਹਿਬ ਕਹਿੰਦੇ ਮਨ ਅੰਤਰ ਕੀ ਉਤਰੈ ਚਿੰਤ, ਜਿਹੜਾ ਅੱਜ ਸੰਸਾਰ ਦੇ ਉੱਤੇ ਬਹੁਤ ਵੱਡਾ ਇੱਕ ਵਿਸ਼ਾ ਬਣਿਆ ਹੋਇਆ ਹੈ ਕਿ ਚਿੰਤਾ ਚਿੰਤਾ ਚਿੰਤਾ। ਮਹਾਰਾਜ ਕਹਿੰਦੇ ਮਨ ਅੰਤਰ ਕੀ ਉਤਰੈ ਚਿੰਤ, ਸਾਹਾਂ ਦੇ ਨਾਮ ਬਿਨਾਂ ਚਿੰਤਾ ਰੋਗ ਦਾ ਕੋਈ ਇਲਾਜ ਨਹੀਂ, ਨਾ ਇਹਦੀ ਕੋਈ ਦਵਾਈ ਬਣੀ ਨਾ ਹੈ। ਇਹ ਤਾਂ ਮਰਨ ਤੋਂ ਬਾਅਦ ਵੀ ਚਿੰਤਾ ਬੰਦੇ ਨੂੰ ਦੁਨੀਆ ਚ ਲੈ ਜਾਂਦੇ ਆ। ਨਾਮ ਹੀ ਸਿਰਫ ਸੱਚੇ ਪਾਤਸ਼ਾਹ ਮਹਾਰਾਜ ਦਾ ਜਿਹੜਾ ਇਹ ਬੰਦੇ ਨੂੰ ਨਿਰਮਲ ਕਰਦਾ ਹੈ, ਔਰ ਨਾਮ ਹੀ ਸਾਡੀ ਚਿੰਤਾ ਤੇ ਟੈਨਸ਼ਨ ਦੂਰ ਕਰਦਾ, ਦਵਾਈਆਂ ਨਾਲ ਨਹੀਂ। ਸਰਬ ਰੋਗ ਕਾ ਔਖਦ ਨਾਮ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕਲਿਆਣ ਰੂਪ ਮੰਗਲ, ਜਿਹੜਾ ਕਲਿਆਣ ਰੂਪ ਵੀ ਕਲਿਆਣ ਕਰਨ ਵਾਲਾ ਮੰਗਲ, ਮੰਗਲ ਦਾ ਮਤਲਬ ਗੁਰੂ ਦੀ ਵਡਿਆਈ ਕਰੀਏ। ਜਿੰਨੇ ਸ਼ਬਦ ਨੇ ਉਸਤਤੀ ਵਿੱਚ ਸਾਰੇ ਮੰਗਲ ਨੇ, ਇਹ ਮੰਗਲ ਗਾਓ, ਨਾਮ ਸਿਮਰਨ ਕਰੋ, ਚਿੰਤਾ ਰੋਗ ਹਟੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।